ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਫਾਈਨਾਂਸ ਐਂਡ ਡੀਐਸਏ ਐਸੋਸੀਏਸ਼ਨ ਵੱਲੋਂ ਅੱਜ ਤਕਰੀਬਨ 300 ਤੋਂ ਵੱਧ ਪੌਦੇ ਲਗਾਏ ਗਏ। ਇਹ ਐਸੋਸੀਏਸ਼ਨ ਲੋਕ ਭਲਾਈ ਦੇ ਕੰਮ ਕਰਦੀ ਰਹਿੰਦੀ ਹੈ, ਜਿਸ ਤਰ੍ਹਾਂ ਕਿ ਗਰੀਬ ਬੱਚਿਆਂ ਨੂੰ ਪੜ੍ਹਾਈ ਵਾਸਤੇ ਕਿਤਾਬਾਂ ਦੇਣੀਆਂ, ਘਰੇ ਕੋਈ ਬਿਮਾਰ ਹੈ ਤਾਂ ਉਸ ਨੂੰ ਦਵਾਈ ਦਵਾਉਣੀ, ਕਿਸੇ ਦੀ ਇਨਕਮ ਦਾ ਸਾਧਨ ਨਹੀਂ ਹੈ ਤਾਂ ਉਸ ਨੂੰ ਰੋਟੀ ਪਾਣੀ ਰਾਸ਼ਨ ਦੇਣਾ ਅਤੇ ਆਦਿ ਹੋਰ ਵੀ ਲੋਕ ਭਲਾਈ ਦੇ ਕੰਮ ਕਰਦੇ ਰਹਿੰਦੇ ਹਨ। ਇਸ ਤਰ੍ਹਾਂ ਕਿ ਅੱਜ ਤਕਰੀਬਨ 300 ਤੋਂ ਵੱਧ ਪੌਦੇ ਬਠਿੰਡਾ ਸ਼ਹਿਰ ਵਿੱਚ ਲਗਾਏ ਗਏ। ਇਹ ਐਸੋਸੀਏਸ਼ਨ ਹੋਰ ਵੀ ਲੋਕ ਭਲਾਈ ਦੇ ਬਹੁਤ ਜ਼ਿਆਦਾ ਕੰਮ ਕਰਦੀ ਹੈ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ROSHNI PUNJAB DI ਤੋਂ ਅਸ਼ੋਕ ਬੰਸਲ ਦੀ ਰਿਪੋਰਟ। ਜੀ ਸਰ।
ਮੇਰਾ ਨਾਮ ਮਨਦੀਪ ਸਿੰਘ ਧਨੋਆ, ਮੈਂ A to Z finance service the owner ਨੇ ਤੇ ਜਿਹੜਾ ਮਤਲਬ ਕਿ ਜਿਹੜੀ ਐਸੋਸੀਏਸ਼ਨ ਹੈ ਇਹ DSA and association ਹੈ, ਇਹਦਾ ਮੈਂ ਮੈਂਬਰ ਹਾਂਗਾ ਤੇ ਇਹਨਾਂ ਦਾ ਸੰਯੋਗ ਦੇ ਨਾਲ ਮੈਂ ਜਿਹੜੇ ਬੂਟੇ ਹੈ ਅੱਜ ਅਸੀਂ 300 ਬੂਟਾ ਇੱਥੇ ਲਾ ਰਹੇ ਨੇ ਤੇ ਬਾਕੀ ਜਿਹੜਾ ਹੈਗਾ ਗਾ ਸਾਡੀ ਟੀਮ ਪ੍ਰੋਪਰ ਜਿੱਥੇ ਜਿੱਥੇ ਸਾਡੇ ਮੈਂਬਰ ਹੈਗੇ, 1600 ਮੈਂਬਰ ਸਾਡਾ ਹੈਗਾ ਇਹਦੇ ਵਿੱਚ ਤੇ ਸਾਰੇ ਜਗ੍ਹਾ ਤੇ ਅਸੀਂ ਬੂਟੇ ਲਾਵਾਂਗੇ ਤੇ ਬਾਕੀ ਜਿੱਥੇ ਸਾਡੇ ਮੈਂਬਰ ਨਹੀਂ ਆਪ ਅੱਜ ਪਹੁੰਚ ਸਕੇ ਉਹ ਘਰੋਂ ਘਰੀ ਬੂਟਾ ਲਾ ਕੇ ਸਾਨੂੰ ਉਹ ਫੋਟੋ ਪਾਉਣਗੇ।
ਇਸ ਤੋਂ ਇਲਾਵਾ ਹੋਰ ਲੋਕ ਭਲਾਈ ਦੇ ਕਿਹੜੇ ਕਿਹੜੇ ਕੰਮ ਕਰ ਰਹੀ ਹੈ ਤੁਹਾਡੀ ਸੋਸਾਇਟੀ?
ਐਸੋਸੀਏਸ਼ਨ 'ਚ ਸਾਡਾ ਜਿਵੇਂ ਗਰੀਬ ਬੱਚਿਆਂ ਨੂੰ ਪੜ੍ਹਾਈ ਵਾਸਤੇ ਜਿਹੜਾ ਕੋਈ ਨਹੀਂ ਪੜ੍ਹ ਸਕਦਾ ਉਹਦੀ ਅਸੀਂ ਹੈਲਪ ਕਰਾਂਗੇ, ਠੀਕ ਹੈ ਜੀ। ਸਪੈਸ਼ਲੀ ਸਾਡੀ ਐਸੋਸੀਏਸ਼ਨ ਜਿਹੜੀ ਹੈਗੀ ਹੈ, ਮੈਂਬਰ ਸਾਰੇ ਜਿਹੜੇ ਹੈਗੇ ਆ ਉਹਨੀ ਹੈਲਪ ਕਰਾਂਗੇ ਉਹਦੇ ਵਿੱਚ।
ਜੀ ਸਰ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਬੂਟੇ ਲਗਾ ਰਹੇ ਹੋ ਤੁਸੀਂ?
ਪਹਿਲਾਂ ਤਾਂ ਜੀ ਫਾਈਨਾਂਸਰ ਐਂਡ ਡੀਐਸਏ ਐਸੋਸੀਏਸ਼ਨ ਦੇ ਆਪਣੇ ਐਜ਼ ਏ ਪ੍ਰੈਜ਼ੀਡੈਂਟ ਜਗਸੀਰ ਸਿੰਘ ਧੀਮਾਨ, ਮੈਂ ਸਾਰੇ ਆਪਣੇ ਪੱਤਰਕਾਰ ਵੀਰਾਂ ਦਾ ਤੇ ਮੇਰੇ ਜਿਹੜੇ ਆਪਣੇ ਮੈਂਬਰਸ ਨੇ ਆਪਣੇ ਐਸੋਸੀਏਸ਼ਨ ਦੇ, ਉਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਜੀ। ਫਿਰ ਆ ਗਏ ਜੀ ਆਪਣਾ ਇਹ ਆਪਾਂ ਜਿਵੇਂ ਲਾਸਟ ਟਾਈਮ ਸੀਗਾ, ਆਪਾਂ ਕਿਹਾ ਸੀ ਵੀ ਆਪਾਂ ਅਗਲੇ ਨੈਕਸਟ ਟਾਈਮ ਤੇ ਵੱਧ ਤੋਂ ਵੱਧ ਬੂਟੇ ਲਾਉਣੇ ਆ, ਸਟਾਰਟਿੰਗ ਕੀਤੀ ਸੀ ਇੱਕ ਸ਼ੁਰੂਆਤ, ਉਹਦੇ ਤਹਿਤ ਹੁਣ ਫਿਰ ਆਪਾਂ ਅੱਜ 300 ਪਲੱਸ ਬੂਟਾ ਤਾਂ ਇੱਥੇ ਲਗਾ ਰਹੇ ਹਾਂ ਜੀ।
ਤੇ ਉਸ ਤੋਂ ਬਾਅਦ ਇਸ ਐਸੋਸੀਏਸ਼ਨ ਦਾ ਹੁਣ ਤੱਕ 1500-1600 ਮੈਂਬਰ ਹੋ ਗਿਆ ਜੀ ਆਪਣਾ। ਕੁਛ ਤਾਂ ਇੱਥੇ ਅੱਜ ਪਹੁੰਚੇ ਆ ਜੀ ਕਾਫੀ ਹੱਦ ਤੱਕ, ਬਾਕੀ ਜਿਹੜੇ ਦੂਰ ਦੇ ਨੇੜੇ ਦੇ ਸੀਗੇ ਜੀ, ਕੁਛ ਨਹੀਂ ਆ ਸਕਦੇ ਸੀ, ਉਹਨਾਂ ਨੂੰ ਆਪਾਂ ਇੱਕ ਬੂਟਾ ਅੱਜ ਸ਼ਾਮ ਤੱਕ ਲਾ ਕੇ ਕਿਤੇ ਵੀ ਆਪਦੇ ਘਰ ਦੇ ਨੇੜੇ ਕਿਤੇ ਵੀ, ਤੇ ਸ਼ਾਮ ਤੱਕ ਸਾਨੂੰ ਕਨਫਰਮ ਕਰਨਾ, ਇਹ ਡਿਊਟੀ ਲਗਾਈ ਉਹਨਾਂ ਦੀ। ਜੇ 1500-1600 ਮੈਂਬਰ ਆ ਤਾਂ ਮੈਂ ਤਕਰੀਬਨ ਕਹਿ ਸਕਦਾ ਕਿ ਅੱਜ 1000 ਪਲੱਸ ਬੂਟਾ ਲੱਗੇਗਾ। ਤੇ ਜਿਹੜਾ ਸਾਡਾ ਇਹ ਅੱਗੇ ਦੀ ਅੱਗੇ ਜਿਵੇਂ ਜਿਵੇਂ ਹੁਣ ਐਸੋਸੀਏਸ਼ਨ ਵੱਧ ਫੁੱਲ ਰਹੀ ਹੈ ਜੀ, ਉਵੇਂ ਉਵੇਂ ਅਸੀਂ ਅੱਗੇ ਅੱਗੇ ਨੂੰ ਹੋਰ ਆਪਾਂ ਜਿਹੜਾ ਬੂਟਾ ਜਿੱਥੇ ਵੀ ਕਿਤੇ ਲੱਗ ਸਕਦੇ ਇਹ ਜੇ ਮਤਲਬ ਕਿ ਕਰਦੇ ਰਿਹਾ ਕਰਾਂਗੇ ਜੋ ਵੀ ਪ੍ਰੋਗਰਾਮ। ਤੇ ਉਸ ਤੋਂ ਬਾਅਦ ਜਿਹੜਾ ਸਾਡਾ ਦੂਸਰਾ ਟੀਚਾ ਹੈ ਜੀ, ਉਹ ਹੈਗਾ ਗਾ ਕਿਸੇ ਗਰੀਬ ਬੱਚੇ ਨੂੰ, ਮੰਨ ਲਓ ਆਪਾਂ ਨੂੰ ਪਤਾ ਹੈਗਾ ਕਿ ਤੁਹਾਡੇ ਵੱਲੋਂ ਹੀ ਚਾਹੇ ਰੈਫਰੈਂਸ ਆ ਜਾਏ ਜਾਂ ਮਤਲਬ ਕਿਤੋਂ ਵੀ ਆਪਾਂ ਨੂੰ ਪਤਾ ਵੀ ਇਹ ਬੱਚਾ ਮਤਲਬ ਕਿ ਪੜ੍ਹਨ ਦੇ ਵਿੱਚ ਹੋਣਹਾਰ ਹੈਗਾ, ਪਰ ਫਾਈਨੈਂਸ਼ੀਅਲੀ ਦਿੱਕਤ ਕਰਕੇ ਕੋਈ ਦਿੱਕਤ ਆ ਰਹੀ ਹੈ, ਤਾਂ ਉਹ ਆਪਾਂ ਉਹਦੀ ਫੁੱਲ ਜਿੰਨੀ ਜੋਗੇ ਸਾਡਾ ਇਹ ਫਾਈਨਾਂਸਰ ਤੇ ਡੀਐਸਏ ਭਰਾਵੀਂ ਤਬਕਾ ਹੈਗਾ, ਆਪਾਂ ਆਪਦੇ ਵੱਲੋਂ ਫੁੱਲ ਉਹਦਾ ਮਤਲਬ ਕਿ ਸਪੋਰਟ ਕਰਕੇ ਉਸ ਬੱਚੇ ਨੂੰ ਮਤਲਬ ਕਿ ਉਹਦੀ ਪੜ੍ਹਾਈ 'ਚ ਹੈਲਪ ਕਰਾਂਗੇ। ਤੀਸਰਾ ਟੀਚਾ ਹੈ ਜੀ ਆਪਣਾ, ਜਿਵੇਂ ਕੁਦਰਤੀ ਆਫਤਾਂ ਮਤਲਬ ਕਿ ਆਪਾਂ ਨੂੰ ਜਿਵੇਂ ਆਹ ਪਿੱਛੇ ਜਿਹੇ ਹੁਣ ਹੜ੍ਹਾਂ ਵਾਲੀ ਆਈ ਹੈ ਜੀ, ਉਹਦੇ ਵਿੱਚ ਜਿੰਨਾ ਕੁ ਅਸੀਂ ਆਪਦਾ ਮਤਲਬ ਕਿ ਜਿੰਨੇ ਜੋਗੇ ਹਾਂ, ਅਸੀਂ ਆਪਦਾ ਪੂਰਾ ਸਹਿਯੋਗ ਮਤਲਬ ਕਿ ਉਹਦੇ 'ਚ ਦਿਆ ਕਰਾਂਗੇ ਜੀ। ਤੇ ਇਸ ਤੋਂ ਬਾਅਦ ਫਿਰ ਜਿਹੜਾ ਵੀ ਕੋਈ ਸਮਾਜ ਸੇਵਾ ਦੇ ਰਿਲੇਟਡ ਕੋਈ ਵੀ ਵਰਕ ਹੈਗਾ ਜਾਂ ਕੋਈ ਕੰਮ ਹੈਗਾ, ਤੇ ਉਹ ਅਸੀਂ ਵੱਧ ਚੜ੍ਹ ਕੇ ਕਰਾਂਗੇ। ਇਹ ਸਾਡੀ ਫਾਈਨਾਂਸਰ ਐਂਡ ਡੀਐਸਏ ਐਸੋਸੀਏਸ਼ਨ ਦਾ ਸਾਡਾ ਜਿਹੜਾ ਹੈਗਾ ਇਹ ਟੀਚਾ ਜੀ। ਤੇ ਇਸ ਤਰ੍ਹਾਂ ਨਾਲ ਆਪਾਂ ਅੱਗੇ ਮਤਲਬ ਕਿ ਜਿੰਨਾ ਕੁ ਆਪਾਂ as a human being part of ਮਤਲਬ ਕਿ ਇਸ ਧਰਤੀ ਦੇ ਹੈ ਨਾ, ਜਿੰਨਾ ਕੁ ਆਪਾਂ ਕਰ ਸਕਦੇ ਹਾਂ ਕੁਛ ਵੀ ਚੰਗਾ ਕੰਮ, ਉਹ ਆਪਾਂ ਕਰਾਂਗੇ ਜੀ।
ਅੱਜ ਬਠਿੰਡਾ ਸ਼ਹਿਰ 'ਚ ਕਿੰਨੇ ਕੁ ਤਕਰੀਬਨ ਬੂਟੇ ਲਗਾਏ ਤੁਸੀਂ, ਕਿਹੜੇ ਕਿਹੜੇ ਏਰੀਏ 'ਚ ਲਗਾਏ?
ਅੱਜ 300 ਅੱਜ 300 ਪਲੱਸ ਬੂਟਾ ਜੀ। ਇੱਕ ਤਾਂ ਇੱਥੇ ਇਸ ਗਰਾਊਂਡ ਦੇ ਫੇਸ 4 5 ਦੇ ਆ, ਸਾਰੇ ਗਰਾਊਂਡ ਦੇ ਸਾਈਡਾਂ ਤੇ ਪ੍ਰੋਪਰ ਲੱਗ ਰਹੇ ਆ ਜੀ। ਉਸ ਤੋਂ ਬਾਅਦ ਕੁਛ ਇਹਦੇ ਅੰਦਰ ਲੱਗਣਗੇ ਜੀ, ਫਿਰ ਉਸ ਤੋਂ ਬਾਅਦ ਨਹਿਰ ਤੇ। ਅੱਜ ਸਾਰੀ ਜਿਹੜੇ ਆਪਣੇ ਨਾਲ ਕਾਫੀ 200-250 ਜਿਹੜਾ ਆਪਣਾ ਟੀਮ ਮੈਂਬਰ ਪਲੱਸ 10-12 ਬੰਦੇ ਆਪਾਂ ਲੇਬਰ ਦੀ ਵੀ ਹੈਗੇ ਆ ਜੀ, ਪ੍ਰੋਪਰ ਪਾਣੀ ਦੇ ਟੈਂਕਰ ਵਗੈਰਾ। ਬਸ ਅੱਜ ਆਪਾਂ ਨੂੰ 300 ਪਲੱਸ ਬੂਟਾ ਸੀ ਮਤਲਬ ਕਿ ਸੋਚਿਆ ਕਿ ਅੱਜ ਸ਼ਾਮ ਨੂੰ ਅਸੀਂ ਲਾ ਕੇ ਜਾਣਾਗਾ।
ਅੱਛਾ, ਜਿਹੜੀ ਨੌਜਵਾਨ ਪੀੜ੍ਹੀ ਹੈ ਜੀ, ਇਹ ਨਸ਼ਿਆਂ ਵੱਲ ਬਹੁਤ ਵੱਧ ਰਹੀ ਹੈ ਤੇ ਇਹਨਾਂ ਨੂੰ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੋਗੇ?
ਤੇ ਇਹਨਾਂ ਦੇਖੋ ਜੀ, ਦਿਖਾਇਆ ਕਿ ਜਾਵੇ ਤਾਂ ਇੱਕ ਜਿਵੇਂ ਆਪਾਂ ਜੇ ਚਲੋ ਕਹੀਏ ਵੀ 84 ਜੂਨੀਆਂ, 84 ਲੱਖ ਜੂਨੀਆਂ ਭੋਗ ਕੇ ਸਰੀਰ ਮਿਲਦਾ ਗਾ ਹਨਾ, ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਗੀਆਂ, ਨਸ਼ਾ ਜਿਹੜਾ ਇਹ ਕਿਤੇ ਨਾ ਕਿਤੇ ਜਾ ਕੇ ਕਿਤੇ ਜੋ ਮਤਲਬ ਕਿ ਇੱਕ ਤਰ੍ਹਾਂ ਦੀ ਉਮਰ ਘਟਾ ਰਿਹਾ। ਆਪਾਂ ਦੇਖਦੇ 20-20, 25-25 ਸਾਲਾਂ ਦੇ ਬੱਚੇ ਮਤਲਬ ਕਿ ਹਨਾ ਦੁਨੀਆ ਤੋਂ ਜਾ ਰਹੇ ਨੇ। ਤਾਂ ਇਹ ਕਿਤੇ ਸਰੀਰ ਮਿਲਿਆਗਾ, ਇਹਦਾ ਆਪਦਾ ਪੂਰਾ ਜਿਹੜਾ ਕੋਈ ਸੇਵਾ ਚਲਾਓ ਕਿਤੇ ਕੋਈ ਹਨਾ, ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਨਸ਼ਿਆਂ ਦੇ ਵਿੱਚ ਨਾਲੇ ਪੈਸਾ ਖਰਾਬ, ਨਾਲੇ ਜ਼ਿੰਦਗੀ ਖਰਾਬ, ਨਾਲੇ ਮਾਂ ਪਿਓ ਨੂੰ ਰੋਣਾ ਧੋਣਾ। ਸੋ that ਮੇਰੀ ਉਹਨਾਂ ਨੂੰ ਇਹੀ ਰਿਕੁਐਸਟ ਹੈਗੀ ਕਿ ਤੁਸੀਂ ਆਪਦਾ ਜਿਹੜਾ ਹੈਗਾ ਇਹਨਾਂ ਚੀਜ਼ਾਂ ਤੋਂ ਦੂਰ ਹੋ ਕੇ ਰਹਿ ਕੇ ਕੋਈ ਚੰਗੇ ਭਲਾਈ ਦੇ ਕੰਮ ਕਰੋ, ਕੋਈ ਲੋਕ ਭਲਾਈ ਦੇ ਕੰਮ ਕਰੋ, ਕੋਈ ਆਪਦੇ ਕਿੱਤਿਆਂ ਦੇ ਵਿੱਚ ਤਰੱਕੀਆਂ ਲਓ, ਪਰ ਵੀ ਇਹਨਾਂ ਚੀਜ਼ਾਂ ਤੋਂ ਦੂਰ ਰਹੋ।